ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਖਾਸ ਹੋਣ ਵਾਲੀ ਹੈ ਜੀ, ਕਿਉਂਕਿ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਤਿੰਨ ਰਾਸ਼ੀ ਵਾਲਿਆਂ ਦੀ ਵੱਡੀ ਸਾਰੀ ਭਵਿੱਖਬਾਣੀ ਜੋ ਕਿ 2025 ਦੇ ਵਿੱਚ ਇਹਨਾਂ ਨੂੰ ਮਿਲਣ ਵਾਲੀਆਂ ਹਨ 10 ਵੱਡੀਆਂ ਖੁਸ਼ਖਬਰੀਆਂ। ਉਹ ਤਿੰਨ ਰਾਸ਼ੀ ਵਾਲੇ ਹਨ ਜੀ ਮਿਥੁਨ ਰਾਸ਼ੀ ਵਾਲੇ, kumbh rashi ਵਾਲੇ ਤੇ ਮਕਰ ਰਾਸ਼ੀ ਵਾਲੇ। ਇਹ ਆਪਣੀ ਜ਼ਿੰਦਗੀ ਦੀ ਭਵਿੱਖਬਾਣੀ ਨੂੰ ਜਾਣਨ ਦੇ ਲਈ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, 2025 ਦੇ ਵਿੱਚ ਇਹਨਾਂ ਦੇ ਲਈ 10 ਕਿਹੜੀਆਂ ਵੱਡੀਆਂ ਭਵਿੱਖਬਾਣੀਆਂ ਹਨ ਜਿਨ੍ਹਾਂ ਦੇ ਨਾਲ ਇਹਨਾਂ ਦੀ ਜ਼ਿੰਦਗੀ ਹੀ ਬਦਲ ਜਾਵੇਗੀ। ਤਿੰਨ ਹੀ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਆਉਣ ਵਾਲੇ ਨਵੇਂ ਸਾਲ ਦੇ ਵਿੱਚ ਇਹਨਾਂ ਦੀ ਜਿਹੜੀ ਵੀ ਕੋਈ ਮਨੋਕਾਮਨਾ ਸੀ ਜਾਂ ਇਹ ਕਿਹੜੀ ਵੀ ਕੋਈ ਇੱਛਾ ਰੱਖਦੇ ਸਨ, ਇਹਨਾਂ ਦੀ ਉਹ ਪੂਰੀ ਹੋ ਜਾਵੇਗੀ, ਕਿਉਂਕਿ ਇਹਨਾਂ ਦੇ ਲਈ ਸਮਾਂ ਪੱਖ ਵਿੱਚ ਹੈ। ਆਉਣ ਵਾਲਾ ਸਾਲ 2025 ਤੁਹਾਡੇ ਲਈ ਹਮੇਸ਼ਾ ਹੀ ਖੁਸ਼ੀਆਂ ਭਰਿਆ ਰਹੇ ਅਤੇ ਮਾਤਾ ਲਕਸ਼ਮੀ ਦੇ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਇਹਨਾਂ ਤਿੰਨਾਂ ਹੀ ਰਾਸ਼ੀ ਵਾਲਿਆਂ ਦੇ ਬਾਰੇ ਇਹ ਸਾਲ ਤੁਹਾਡੇ ਲਈ ਕਦੇ ਵੀ ਕਿਸੇ ਵਰਦਾਨ ਤੋਂ ਘੱਟ ਸਾਬਿਤ ਨਾ ਹੋ ਜਾਵੇ। ਸੋ ਇਹ ਨਵਾਂ ਸਾਲ 2025 ਤੁਹਾਡੀ ਜ਼ਿੰਦਗੀ ਵਿੱਚ ਬਹੁਤ ਕੁਝ ਬਦਲਾ ਕੇ ਰੱਖ ਦੇਵੇਗਾ ਅਤੇ ਤੁਹਾਡੀ ਕਿਸਮਤ ਤੁਹਾਡਾ ਸਾਥ ਦੇਵੇਗੀ। ਤੁਹਾਡੇ ਲਈ ਸਮਾਂ ਅਨੁਕੂਲ ਹੈ। ਸਿੱਖਿਆ ਦੇ ਖੇਤਰ ਵਿੱਚ ਤੁਹਾਨੂੰ ਅਪਾਰ ਸਫਲਤਾ ਮਿਲ ਜਾਵੇਗੀ। ਤੁਹਾਨੂੰ ਧਾਰਮਿਕ ਕੰਮਾਂ ਦੇ ਵਿੱਚ ਜੇਕਰ ਤੁਸੀਂ ਆਪਣਾ ਮਨ ਲਗਾਉਂਦੇ ਹੋ, ਤੁਹਾਡੀ ਜ਼ਿੰਦਗੀ ਦੀ ਅਧਿਆਤਮਿਕ ਦਾ ਸੰਚਾਰ ਹੋ ਜਾਵੇਗਾ। ਆਓ ਜਾਣਦੇ ਹਾਂ ਜੀ ਇਹਨਾਂ ਤਿੰਨ ਰਾਸ਼ੀ ਵਾਲਿਆਂ ਦੀਆਂ ਸਾਲ 2025 ਦੀਆਂ 10 ਵੱਡੀਆਂ ਭਵਿੱਖਬਾਣੀਆਂ ਦੇ ਬਾਰੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਵਿਸ਼ਵਾਸ ਤੇ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ, ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਹਮੇਸ਼ਾ ਹੀ ਸਾਰਿਆਂ ਦੇ ਸਿਰ ਤੇ ਬਣ ਜਾਵੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਇਹਨਾਂ ਤਿੰਨਾਂ ਹੀ ਰਾਸ਼ੀ ਵਾਲਿਆਂ ਦੇ ਆਰਥਿਕ ਪੱਖ ਤੋਂ। ਇਹ ਸਾਲ ਤਿੰਨਾਂ ਹੀ ਰਾਸ਼ੀ ਵਾਲਿਆਂ ਦੇ ਲਈ ਬੜਾ ਹੀ ਕਿਸਮਤ ਵਾਲਾ ਹੋਣ ਵਾਲਾ ਹੈ। ਇਸ ਸਾਲ ਤੁਹਾਨੂੰ ਧਨ ਕਮਾਉਣ ਦੇ ਨਵੇਂ-ਨਵੇਂ ਮੌਕੇ ਮਿਲ ਜਾਣਗੇ। ਤੁਹਾਨੂੰ ਬੜਾ ਜ਼ਿਆਦਾ ਲਾਭ ਪ੍ਰਾਪਤ ਹੋ ਜਾਵੇਗਾ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਕੋਈ ਆਰਥਿਕ ਤੰਗੀ ਨਹੀਂ ਹੋਵੇਗੀ। ਜੇਕਰ ਵਪਾਰ ਸ਼ੁਰੂ ਕਰਨ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ ਤਾਂ ਉਹਨਾਂ ਲੋਕਾਂ ਦੇ ਲਈ ਇਹ ਸਾਲ ਬੜਾ ਹੀ ਚੰਗਾ ਸਾਬਿਤ ਹੋ ਜਾਵੇਗਾ। ਤੁਹਾਡੀ ਹਰ ਕੋਸ਼ਿਸ਼ ਤੁਹਾਨੂੰ ਸਫਲਤਾ ਦੇ ਵੱਲ ਲੈ ਕੇ ਜਾਵੇਗੀ। ਤੁਹਾਡੀ ਪ੍ਰਤਿਭਾ ਦੇ ਵਿੱਚ ਨਿਖਾਰ ਆਉਣ ਵਾਲਾ ਹੈ। ਤੁਹਾਡਾ ਪ੍ਰਦਰਸ਼ਨ ਪਹਿਲਾਂ ਨਾਲੋਂ ਬਿਹਤਰ ਹੋ ਜਾਵੇਗਾ। ਆਪਣੇ ਵਪਾਰ ਨੂੰ ਵਧਾਉਣ ਲਈ ਤੁਸੀਂ ਜੋ ਵੀ ਕੁਝ ਕਰੋਗੇ, ਉਸ ਨਾਲ ਬਸ ਤੁਹਾਨੂੰ ਲਾਭ ਹੀ ਲਾਭ ਹੋਵੇਗਾ। ਵਪਾਰੀਆਂ ਨੂੰ ਸਾਲ ਦੇ ਸ਼ੁਰੂਆਤ ਵਿੱਚ ਹੀ ਕੋਈ ਵੱਡਾ ਮੁਨਾਫਾ ਹੋ ਸਕਦਾ ਹੈ।
ਤੁਹਾਨੂੰ ਅਨੁਭਵੀ ਲੋਕਾਂ ਦਾ ਸਾਥ ਮਿਲ ਜਾਵੇਗਾ। ਨਵੇਂ ਵਪਾਰਕ ਵਿਚਾਰ ਵਟਾਂਦਰੇ ਤੁਹਾਡੇ ਲਈ ਚੰਗੇ ਸਾਬਿਤ ਹੋ ਜਾਣਗੇ। ਤੁਸੀਂ ਆਪਣੀ ਤਰੱਕੀ ਤੋਂ ਖੁਸ਼ੀ ਮਹਿਸੂਸ ਕਰੋਗੇ। ਤੁਹਾਡਾ ਆਤਮ ਵਿਸ਼ਵਾਸ ਵੱਧ ਜਾਵੇਗਾ ਤੇ ਤੁਹਾਡੀ ਮਿਹਨਤ ਇਸ ਸਮੇਂ ਰੰਗ ਲਿਆਵੇਗੀ। ਹੁਣ ਗੱਲ ਕਰਦੇ ਹਾਂ ਜੀ ਇਹਨਾਂ ਤਿੰਨਾਂ ਹੀ ਰਾਸ਼ੀ ਵਾਲਿਆਂ ਨੂੰ ਸਾਲ 2025 ਦੇ ਵਿੱਚ ਕੋਈ ਗੰਭੀਰ ਪਰੇਸ਼ਾਨੀ ਜਿਹੜੀ ਬਿਮਾਰੀ ਦੇ ਪ੍ਰਤੀ ਹੈ ਉਹ ਨਹੀਂ ਤੰਗ ਕਰੇਗੀ। ਜੇਕਰ ਤੁਸੀਂ ਕਿਸੇ ਦਰਦ ਜਾਂ ਬਿਮਾਰੀ ਤੋਂ ਪੀੜਤ ਸੀ ਤਾਂ ਤੁਸੀਂ ਉਸ ਦਰਦ ਤੋਂ ਇਸ ਸਮੇਂ ਛੁਟਕਾਰਾ ਪਾ ਸਕਦੇ ਹੋ। ਤੁਸੀਂ ਖੁਦ ਨੂੰ ਜ਼ਿਆਦਾ ਊਰਜਾਵਾਨ ਤੇ ਜ਼ਿੰਦਗੀ ਦੇ ਪ੍ਰਤੀ ਸਕਾਰਾਤਮਕਤਾ ਮਹਿਸੂਸ ਕਰੋਗੇ। ਇਸ ਸਾਲ ਤਣਾਅ ਦੇ ਕਾਰਨ ਤੁਹਾਡੀ ਸਿਹਤ ਤੇ ਭਾਰੀ ਨੁਕਸਾਨ ਹੋ ਸਕਦਾ ਹੈ, ਇਸ ਲਈ ਤਣਾਅ ਤੋਂ ਦੂਰ ਰਹਿਣਾ ਹੈ। ਸਮੱਸਿਆਵਾਂ ਦੇ ਪ੍ਰਤੀ ਆਪਣੇ ਦ੍ਰਿਸ਼ਟੀਕੋਣ ਤੋਂ ਜ਼ਿਆਦਾ ਵਿਵਾਹਿਕ ਬਣੋਗੇ। ਤੁਹਾਡਾ ਬਹੁਤ ਜ਼ਿਆਦਾ ਤਣਾਅ ਜੇਕਰ ਤੁਸੀਂ ਲੈ ਲੈਂਦੇ ਹੋ ਤਾਂ ਸਿਹਤ ਨੂੰ ਲੰਮੇ ਸਮੇਂ ਤੱਕ ਚੰਗਾ ਰੱਖਣ ਦੀ ਕੋਸ਼ਿਸ਼ ਵੀ ਕਰਦੇ ਹੀ ਰਹਿਣਾ ਹੈ। ਸਾਲ ਦੇ ਅਖੀਰਲੇ ਮਹੀਨਿਆਂ ਵਿੱਚ ਤੁਹਾਨੂੰ ਆਪਣੇ ਪਿਤਾ ਦੀ ਸਿਹਤ ਦਾ ਖਾਸ ਧਿਆਨ ਰੱਖਣਾ ਹੋਵੇਗਾ। ਤੁਸੀਂ ਥੋੜ੍ਹੇ ਵੀ ਉਹਨਾਂ ਦੇ ਪ੍ਰਤੀ ਚਿੰਤਿਤ ਵੀ ਰਹਿ ਸਕਦੇ ਹੋ। ਨੰਬਰ 3 ਹੈ ਜੀ ਕਿ ਸਾਲ 2025 ਦੇ ਅਖੀਰ ਦੇ ਵਿੱਚ ਤੁਹਾਡੇ ਪਰਿਵਾਰ ਨੂੰ ਕੋਈ ਬਹੁਤ ਵੱਡੀ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਤੁਹਾਡੇ ਘਰ ਵਿੱਚ ਕੋਈ ਸ਼ੁਭ ਕੰਮ ਹੋਣ ਦੀ ਸੰਭਾਵਨਾ ਬਣ ਸਕਦੀ ਹੈ, ਜਿਸ ਦੇ ਨਾਲ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਵੀ ਬਣ ਜਾਵੇਗਾ। ਅਕਤੂਬਰ ਵਿੱਚ ਮਿਥੁਨ ਰਾਸ਼ੀ ਵਾਲਿਆਂ ਨੂੰ ਕੈਰੀਅਰ ਨੂੰ ਲੈ ਕੇ ਕੋਈ ਬਹੁਤ ਵੱਡੀ ਭਵਿੱਖਬਾਣੀ ਜਾਂ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਜੋ ਲੋਕ ਮਲਟੀਨੈਸ਼ਨਲ ਕੰਪਨੀ ਵਿੱਚ ਕੰਮ ਕਰਦੇ ਹਨ, ਉਹਨਾਂ ਦੇ ਹੱਥ ਵਿੱਚ ਕੁਝ ਚੰਗੇ ਮੌਕੇ ਵੀ ਲੱਗ ਸਕਦੇ ਹਨ। ਇੰਟਰਨਸ਼ਿਪ ਕਰਨ ਵਾਲੇ ਲੋਕਾਂ ਨੂੰ ਜ਼ਿਆਦਾ ਸਖਤ ਮਿਹਨਤ ਕਰਨੀ ਪੈ ਸਕਦੀ ਹੈ। ਆਪਣੇ ਮੈਨੇਜਰ ਨੂੰ ਝੂਠ ਬੋਲਣ ਕਰਕੇ ਤੁਹਾਡੀ ਇੰਟਰਨਸ਼ਿਪ ਸਮੇਂ ਤੋਂ ਪਹਿਲਾਂ ਵੀ ਖਤਮ ਹੋ ਸਕਦੀ ਹੈ। ਜੇਕਰ ਇਹ ਤਿੰਨ ਰਾਸ਼ੀ ਵਾਲੇ ਵਿਦੇਸ਼ ਵਿੱਚ ਉੱਚ ਸਿੱਖਿਆ ਪ੍ਰਾਪਤ ਕਰਨ ਦਾ ਸੁਪਨਾ ਵੇਖਦੇ ਹੋ ਤਾਂ ਇਸ ਸਾਲ ਤੁਹਾਡਾ ਇਹ ਸੁਪਨਾ ਜ਼ਰੂਰ ਪੂਰਾ ਹੋ ਜਾਵੇਗਾ। ਤੁਹਾਨੂੰ ਚੰਗੇ ਮੌਕੇ ਮਿਲ ਜਾਣਗੇ ਜੋ ਤੁਹਾਨੂੰ ਉਚਾਈਆਂ ਤੱਕ ਪਹੁੰਚਾ ਸਕਦੇ ਹਨ। ਇਹਨਾਂ ਤਿੰਨਾਂ ਹੀ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਈ 2025 ਦਾ ਮਹੀਨਾ ਤੁਹਾਡੇ ਲਈ ਬੜਾ ਹੀ ਖਾਸ ਸਾਬਿਤ ਹੋ ਜਾਵੇਗਾ। ਇਸ ਮਹੀਨੇ 15 ਮਈ 2025 ਨੂੰ ਗੁਰੂ ਦਾ ਗੋਚਰ ਤੁਹਾਡੀ ਰਾਸ਼ੀ ਵਿੱਚ ਹੋਵੇਗਾ। ਮਈ 2025 ਵਿੱਚ ਦੇਵ ਗੁਰੂ ਬ੍ਰਹਸਪਤੀ ਤੁਹਾਡੇ ਪ੍ਰਥਮ ਭਾਵ ਦੇ ਨਾਲ ਗੋਚਰ ਕਰਨ ਵਾਲੇ ਹਨ, ਜਿਸ ਦੇ ਨਤੀਜੇ ਵਜੋਂ ਤੁਹਾਡੀ ਜ਼ਿੰਦਗੀ ਸੁੱਖ, ਖੁਸ਼ਹਾਲੀ, ਧਨ ਤੇ ਐਸ਼ੋ ਆਰਾਮ ਦੀ ਪ੍ਰਾਪਤੀ ਵਿੱਚ ਹੋ ਜਾਵੇਗੀ। ਇਸ ਸਾਲ ਤੁਹਾਡਾ ਵਿਆਹ ਵੀ ਹੋ ਸਕਦਾ ਹੈ। ਤੁਹਾਨੂੰ ਕਈ ਪ੍ਰਸਤਾਵ ਮਿਲ ਸਕਦੇ ਹਨ। ਸਿੱਖਿਆ ਜਾਂ ਵਪਾਰ ਦੇ ਖੇਤਰ ਵਿੱਚ ਤੁਹਾਨੂੰ ਸਫਲਤਾ ਵੀ ਮਿਲ ਜਾਵੇਗੀ। ਤੁਸੀਂ ਧਾਰਮਿਕ ਕੰਮਾਂ ਵਿੱਚ ਆਪਣਾ ਮਨ ਲਗਾਉਂਦੇ ਹੋਏ ਤੁਹਾਡੀ ਜ਼ਿੰਦਗੀ ਵਿੱਚ ਅਧਿਆਤਮਿਕਤਾ ਦਾ ਸੰਚਾਰ ਹੋ ਜਾਵੇਗਾ।
ਇਸ ਸਾਲ ਕਿਸਮਤ ਤੁਹਾਡਾ ਸਾਥ ਦੇਵੇਗੀ। ਤੁਸੀਂ ਜੋ ਵੀ ਕੰਮ ਕਰੋਗੇ, ਉਸ ਵਿੱਚ ਹੀ ਤੁਹਾਨੂੰ ਸਫਲਤਾ ਜ਼ਰੂਰ ਹਾਸਿਲ ਹੋ ਜਾਵੇਗੀ। ਨੰਬਰ 5 ਹੈ ਜੀ ਕਿ ਇਹਨਾਂ ਤਿੰਨਾਂ ਹੀ ਰਾਸ਼ੀ ਵਾਲਿਆਂ ਨੂੰ ਮਾਰਚ 2025 ਦੇ ਦੂਜੇ ਭਾਗ ਤੋਂ ਸ਼ਨੀ ਦਾ ਗੋਚਰ ਵੀ ਤੁਹਾਡੇ ਲਈ ਬਹੁਤ ਹੀ ਧੂਮ-ਧਾਮ ਵਾਲਾ ਬਦਲਾਵ ਲੈ ਕੇ ਆਉਣ ਵਾਲਾ ਹੈ। ਤੁਹਾਡੀਆਂ ਸੁੱਖ ਸਹੂਲਤਾਂ ਤੇ ਵਿਆਹੁਤਾ ਜੀਵਨ ਵਿੱਚ ਸੁੱਖ ਖੁਸ਼ਹਾਲੀ ਚਾਰਾਂ ਹੀ ਪਾਸਿਆਂ ਤੋਂ ਆ ਜਾਵੇਗੀ। ਵਪਾਰ ਜਗਤ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਹਨ, ਉਹਨਾਂ ਦੇ ਲਈ ਇਹ ਸਮਾਂ ਬੜਾ ਹੀ ਅਨੁਕੂਲ ਹੈ। ਤੁਹਾਡੇ ਵਪਾਰ ਦੇ ਨਾਲ ਜੁੜੇ ਨਵੇਂ ਵਿਚਾਰ ਤੁਹਾਡੇ ਵਪਾਰ ਦੀ ਤਰੱਕੀ ਲਈ ਲਾਭਕਾਰੀ ਸਾਬਿਤ ਹੋ ਜਾਣਗੇ। ਇਸ ਮੌਕੇ ਪਰਿਵਾਰ ਵਧਾਉਣ ਦੀ ਯੋਜਨਾ ਬਣਾ ਰਹੇ ਜੋੜਿਆਂ ਨੂੰ ਸ਼ੁਭ ਸਮਾਚਾਰ ਪ੍ਰਾਪਤ ਹੋ ਜਾਵੇਗਾ। ਤੁਸੀਂ ਆਪਣਾ ਸੰਤੁਲਨ ਪਾ ਲਓਗੇ। ਸਾਲ ਦਾ ਅੰਤ ਪਿਆਰ, ਕੋਮਲਤਾ ਤੇ ਵਾਅਦਿਆਂ ਦੇ ਨਾਲ ਸ਼ੁਭ ਸੰਜੋਗਾਂ ਵਾਲਾ ਬਣ ਸਕਦਾ ਹੈ। ਇਹਨਾਂ ਤਿੰਨਾਂ ਹੀ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ 2025 ਦੇ ਅਨੁਸਾਰ ਇਹ ਸਾਲ ਤੁਹਾਡੇ ਲਈ ਬੜਾ ਹੀ ਵਧੀਆ ਰਹਿਣ ਵਾਲਾ ਹੈ। 2025 ਤੁਹਾਡੇ ਲਈ ਆਸ਼ਾਜਨਕ ਨਤੀਜੇ ਲੈ ਕੇ ਆਉਣ ਵਾਲਾ ਹੈ। ਉੱਚ ਅਧਿਕਾਰੀਆਂ ਤੋਂ ਤੁਹਾਡੇ ਨਾਲ ਸਿੱਧੇ ਹੀ ਅਸਾਈਨਮੈਂਟ ਨਾਲ ਸੰਪਰਕ ਹੋ ਸਕਦੇ ਹਨ, ਜਿਸ ਦੇ ਨਾਲ ਤੁਹਾਨੂੰ ਬੜੀ ਹੀ ਘੱਟ ਕੋਸ਼ਿਸ਼ ਦੇ ਨਾਲ ਚੰਗੇ ਨਤੀਜੇ ਤੇ ਲਾਭ ਪ੍ਰਾਪਤ ਹੋ ਸਕਦੇ ਹਨ। ਇਸ ਨਾਲ ਤੁਹਾਨੂੰ ਆਪਣੀ ਆਮਦਨ ਵਧਾਉਣ ਲਈ ਤਰੱਕੀ ਮਿਲ ਜਾਵੇਗੀ। ਤੁਸੀਂ ਆਪਣੇ ਭਵਿੱਖ ਦੀ ਬਿਹਤਰ ਯੋਜਨਾ ਵੀ ਬਣਾ ਸਕਦੇ ਹੋ। ਹਾਲਾਂਕਿ ਜੇਕਰ ਤੁਸੀਂ ਆਪਣੀ ਮਿਹਨਤ ਤੇ ਕੋਸ਼ਿਸ਼ ਜਾਰੀ ਰੱਖੋਗੇ, ਇਹ ਮਦਦਗਾਰ ਤੁਹਾਡੇ ਲਈ ਸਾਬਿਤ ਹੋ ਜਾਵੇਗੀ। ਇਹਨਾਂ ਤਿੰਨਾਂ ਹੀ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬ੍ਰਹਿਸਪਤੀ ਦੇ ਗੋਚਰ ਨਾਲ ਤੁਹਾਡੀ ਜ਼ਿੰਦਗੀ ਵਿੱਚ ਹੁਣ ਬਦਲਾਵ ਸਕਾਰਾਤਮਕ ਹੀ ਆਉਣਗੇ। ਸਾਲ 2025 ਵਿੱਚ ਜੇਕਰ ਤੁਸੀਂ ਪ੍ਰਾਈਵੇਟ ਨੌਕਰੀ ਕਰਦੇ ਹੋ, ਤੁਹਾਨੂੰ ਨਵੇਂ ਮੌਕੇ ਵੀ ਮਿਲ ਸਕਦੇ ਹਨ। ਨੌਕਰੀ ਪੇਸ਼ਾ ਲੋਕਾਂ ਲਈ ਇਹ ਸਾਲ ਬੜਾ ਹੀ ਅਨੁਕੂਲ ਸਾਬਿਤ ਹੋ ਜਾਵੇਗਾ। ਤੁਹਾਨੂੰ ਦਫ਼ਤਰ ਵਿੱਚ ਆਪਣੀ ਟੀਮ ਅਤੇ ਆਪਣੇ ਸੀਨੀਅਰ ਦਾ ਪੂਰਾ ਹੀ ਸਹਿਯੋਗ ਮਿਲ ਜਾਵੇਗਾ। ਤੁਸੀਂ ਆਪਣੇ ਨਾਲ ਕੰਮ ਕਰਦੇ ਬੌਸ ਨੂੰ ਵੀ ਪ੍ਰਭਾਵਿਤ ਕਰਨ ਵਿੱਚ ਸਫਲ ਹੋ ਜਾਓਗੇ। ਤੁਹਾਡਾ ਸੰਘਰਸ਼, ਤੁਹਾਡੀ ਮਿਹਨਤ ਹੁਣ ਰੰਗ ਲਿਆਵੇਗੀ, ਜਿਸ ਕਰਕੇ ਤੁਹਾਨੂੰ ਕੋਈ ਵੱਡੀ ਜ਼ਿੰਮੇਵਾਰੀ ਵੀ ਮਿਲ ਸਕਦੀ ਹੈ ਜਾਂ ਕੋਈ ਬੇਹੱਦ ਅਹੁਦਾ ਜਿਹੜਾ ਚੰਗਾ ਹੋਵੇਗਾ, ਉਹ ਵੀ ਪ੍ਰਾਪਤ ਹੋ ਜਾਵੇਗਾ। ਆਮਦਨੀ ਵਿੱਚ ਵਾਧੇ ਦਾ ਇੰਤਜ਼ਾਰ ਕਰ ਰਹੇ ਲੋਕਾਂ ਨੂੰ ਇਸ ਸਾਲ ਆਪਣੀ ਆਮਦਨ ਵਿੱਚ ਚੰਗਾ ਖਾਸਾ ਵਾਧਾ ਮਿਲ ਜਾਵੇਗਾ। ਤੁਹਾਡੀ ਸੈਲਰੀ ਵਿੱਚ ਵਾਧਾ ਹੋਣ ਵਾਲਾ ਹੈ। ਤੁਸੀਂ ਆਪਣੇ ਕੈਰੀਅਰ ਤੋਂ ਸੰਤੁਸ਼ਟ ਨਜ਼ਰ ਆਓਗੇ। ਨਾਲ ਹੀ ਨਾਲ ਇਹਨਾਂ ਤਿੰਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ 2025 ਦੇ ਵਿੱਚ ਇਹ ਸਾਲ ਤੁਹਾਡੀ ਜ਼ਿੰਦਗੀ ਵਿੱਚ ਸਭ ਤੋਂ ਜ਼ਿਆਦਾ ਯਾਦਗਾਰ ਸਾਬਿਤ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਵਿੱਚ ਪਿਆਰ ਦੇ ਨਾਲ ਨਾਲ ਨਾ ਭੁੱਲਣਯੋਗ ਪਲ ਤੁਸੀਂ ਬਿਤਾਓਗੇ। ਸਾਲ 2025 ਦੀ ਸ਼ੁਰੂਆਤ ਤੋਂ ਹੀ ਦੇਵ ਗੁਰੂ ਬ੍ਰਹਸਪਤੀ ਤੁਹਾਡੇ ਨਾਲ ਪਹਿਲੇ ਹੀ ਭਾਵ ਤੋਂ ਗੋਚਰ ਕਰ ਦੇਣਗੇ, ਜਿਸ ਨਾਲ ਤੁਹਾਡੇ ਵਿਆਹੁਤਾ ਜੀਵਨ ਵਿੱਚ ਢੇਰ ਸਾਰੀਆਂ ਖੁਸ਼ੀਆਂ ਆ ਜਾਣਗੀਆਂ।
ਤੁਹਾਡੇ ਰਿਸ਼ਤਿਆਂ ਵਿੱਚ ਨਜ਼ਦੀਕੀਆਂ ਵੱਧ ਜਾਣਗੀਆਂ ਤੇ ਤੁਸੀਂ ਇੱਕ ਦੂਜੇ ਨੂੰ ਬਿਹਤਰ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰ ਸਕਦੇ ਹੋ। ਤੁਹਾਡੀ ਜ਼ਿੰਦਗੀ ਵਿੱਚ ਪਿਆਰ ਤੇ ਵਿਸ਼ਵਾਸ ਵਧੇਗਾ। ਇਸ ਸਾਲ ਤੁਸੀਂ ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ। ਇਸ ਸਾਲ ਤੁਹਾਨੂੰ ਆਪਣੇ ਜੀਵਨ ਸਾਥੀ ਦਾ ਹਰ ਕਦਮ ਤੇ ਸਾਥ ਮਿਲ ਜਾਵੇਗਾ। ਇਸ ਸਾਲ ਤੁਹਾਨੂੰ ਆਪਣੇ ਮਾਤਾ-ਪਿਤਾ ਦੇ ਨਾਲ ਆਪਣੇ ਸੰਬੰਧਾਂ ਨੂੰ ਜ਼ਿਆਦਾ ਧਿਆਨ ਦੇਣ ਦੀ ਸਲਾਹ ਦਿੱਤੀ ਜਾਂਦੀ ਹੈ, ਪਰ ਇਸ ਸਮੇਂ ਆਪਣੇ ਸਾਥੀ ਨੂੰ ਨਜ਼ਰਅੰਦਾਜ਼ ਨਾ ਕਰੋ। ਦੋਸਤੀ 'ਚ ਪਿਆਰ ਦੀ ਨਵੀਂ ਸ਼ੁਰੂਆਤ ਨਹੀਂ ਤਾਂ ਹੋ ਸਕਦੀ ਹੈ। ਤੁਹਾਡੇ ਮਾਤਾ-ਪਿਤਾ ਤੁਹਾਡੇ ਵਿਆਹ ਲਈ ਰਾਜ਼ੀ ਹੋ ਜਾਣਗੇ। ਜਿਹੜੇ ਲੋਕ ਸਿੰਗਲ ਹਨ, ਉਹਨਾਂ ਲਈ ਪਰਫੈਕਟ ਪਾਰਟਨਰ ਦੀ ਤਲਾਸ਼ ਇੱਥੇ ਹੀ ਖਤਮ ਹੋ ਸਕਦੀ ਹੈ। ਨਵੰਬਰ 2025 ਵਿੱਚ ਧਨ ਦਾ ਤੁਹਾਡੇ ਕੋਲੋਂ ਜ਼ਿਆਦਾ ਖਰਚ ਹੋ ਸਕਦਾ ਹੈ। ਨਵਾਂ ਘਰ, ਨਵੀਂ ਪ੍ਰਾਪਰਟੀ ਜਾਂ ਕੋਈ ਨਵੀਂ ਕਾਰ ਜਾਂ ਮੋਟਰਸਾਈਕਲ ਤੁਸੀਂ ਇਸ ਸਮੇਂ ਖਰੀਦ ਸਕਦੇ ਹੋ। ਇਸ ਮਹੀਨੇ ਤੁਸੀਂ ਆਪਣੇ ਸ਼ੌਕ ਨੂੰ ਪੂਰਾ ਕਰਨ ਲਈ ਜ਼ਿਆਦਾ ਉਤਸੁਕ ਨਜ਼ਰ ਆਉਣ ਵਾਲੇ ਹੋ। ਇਸ ਸਾਲ ਤੁਸੀਂ ਕੋਈ ਵੱਡੀ ਯੋਜਨਾ ਬਣਾ ਸਕਦੇ ਹੋ, ਚਾਹੇ ਉਹ ਵਪਾਰ ਨਾਲ ਹੀ ਸੰਬੰਧਿਤ ਭਾਵੇਂ ਹੋ ਜਾਵੇ ਜਾਂ ਫਿਰ ਆਪਣਾ ਕੋਈ ਸਟਾਰਟਅਪ ਸ਼ੁਰੂ ਕਰਨ ਵਿੱਚ ਵਿਚਾਰ ਹੋਵੇ। ਕਿਸਮਤ ਹੁਣ ਤੁਹਾਡਾ ਲਗਭਗ ਸਾਥ ਦੇਣ ਵਾਲੀ ਹੈ। ਤੁਸੀਂ ਆਪਣੀਆਂ ਸਾਰੀਆਂ ਹੀ ਸ਼ੁਰੂਆਤਾਂ ਵਿੱਚ ਹੁਣ ਸਫਲਤਾ ਪ੍ਰਾਪਤ ਕਰ ਸਕਦੇ ਹੋ। ਸ਼ੇਅਰ ਬਾਜ਼ਾਰ ਨਾਲ ਜੁੜੇ ਲੋਕਾਂ ਨੂੰ ਆਪਣੇ ਨਿਵੇਸ਼ ਤੋਂ ਚੰਗਾ ਲਾਭ ਮਿਲ ਜਾਵੇਗਾ, ਜਿਸ ਨਾਲ ਤੁਸੀਂ ਮਹਿੰਗੀ ਗੱਡੀ ਵੀ ਖਰੀਦ ਸਕਦੇ ਹੋ। 2025 ਦੇ ਅਖੀਰਲੇ ਮਹੀਨੇ ਵਿੱਚ ਤੁਹਾਡੇ ਕਾਰੋਬਾਰ ਤੇ ਨੌਕਰੀ ਲਈ ਚੰਗਾ ਸਮਾਂ ਰਹਿਣ ਵਾਲਾ ਹੈ। ਕਿਸਮਤ ਤੁਹਾਡੇ ਹਰ ਪੱਖ ਤੋਂ ਸਾਥ ਦੇਣ ਵਾਲੀ ਹੈ। ਤੁਹਾਡਾ ਪੂਰਾ ਹੀ ਧਿਆਨ ਤੁਹਾਡੇ ਕੰਮਾਂ ਤੇ ਰਹੇਗਾ। ਘੱਟ ਮਿਹਨਤ ਦੇ ਨਾਲ ਵੀ ਤੁਹਾਨੂੰ ਚੰਗੇ ਨਤੀਜੇ ਮਿਲ ਜਾਣਗੇ। ਪਿਛਲੇ ਨਿਵੇਸ਼ਾਂ ਵਿੱਚ ਕੁਝ ਲਾਭ ਮਿਲ ਸਕਦਾ ਹੈ। ਤੁਸੀਂ ਆਪਣੀਆਂ ਘਰੇਲੂ ਜ਼ਰੂਰਤਾਂ ਲਈ ਕੁਝ ਮਹਿੰਗੇ ਉਪਕਰਨ ਵੀ ਖਰੀਦ ਸਕਦੇ ਹੋ। ਤੁਹਾਡੇ ਕੰਮਕਾਜ 'ਚ ਤੇਜ਼ੀ ਵੇਖਣ ਨੂੰ ਮਿਲ ਸਕਦੀ ਹੈ। ਤੁਹਾਡਾ ਸਕਾਰਾਤਮਕ ਦ੍ਰਿਸ਼ਟੀਕੋਣ ਤੁਹਾਡੀ ਆਰਥਿਕ ਸਥਿਤੀ ਵਿੱਚ ਸੁਧਾਰ ਲਿਆ ਸਕਦਾ ਹੈ। ਨੌਕਰੀ ਤੇ ਪੜ੍ਹਾਈ ਤੋਂ ਇਲਾਵਾ ਤੁਸੀਂ ਖੇਡਾਂ ਵਿੱਚ ਹਿੱਸਾ ਲੈ ਸਕਦੇ ਹੋ। ਤੁਹਾਨੂੰ ਕਿਸੇ ਚੰਗੀ ਕੰਪਨੀ ਨਾਲ ਜੁੜਨ ਦਾ ਮੌਕਾ ਵੀ ਮਿਲ ਜਾਵੇਗਾ, ਜਿਸ ਨਾਲ ਤੁਹਾਨੂੰ ਚੰਗੀ ਪੋਸਟ ਤੇ ਚੰਗੀ ਆਮਦਨੀ ਵੀ ਮਿਲ ਜਾਵੇਗੀ। ਵਪਾਰਕ ਯਾਤਰਾ ਲਈ ਤੁਹਾਨੂੰ ਕਾਫੀ ਲਾਭ ਹੋ ਜਾਵੇਗਾ। ਸੋ ਦੋਸਤੋ, ਇਹ ਸੀ ਜੀ ਤਿੰਨ ਰਾਸ਼ੀ ਵਾਲਿਆਂ ਦਾ rashifal, ਜੋ ਕਿ 2025 ਵਿੱਚ ਇਹਨਾਂ ਦੀਆਂ 10 ਭਵਿੱਖਬਾਣੀਆਂ ਇਹਨਾਂ ਦੇ ਨਾਲ ਹੋਣ ਵਾਲੀਆਂ ਹਨ। ਸੋ ਕਿਵੇਂ ਦੀ ਲੱਗੀ ਸਾਡੀ ਅੱਜ ਦੀ ਵੀਡੀਓ ਰਾਸ਼ੀਆਂ ਦੇ ਮੁਤਾਬਿਕ ਜਾਣਕਾਰੀ, ਕਮੈਂਟ ਵਿੱਚ ਜ਼ਰੂਰ ਦੱਸ ਦੇਣਾ ਜੀ। ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦੇਣਾ ਜੀ। ਧੰਨਵਾਦ।